ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਜ਼ਾ ਰਾਜ਼ ਪਾਨਾਨ ਪਾਨ ਦੇਵਾਨ ਦੇਵ ਉਮਾ ਮਹਾਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਸੱਜ ਬੈਠੀ ਸਾਧ ਸੰਗਤ ਜੀ, ਜੋ ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ, ਇਹ ਦੂਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅੰਗਦ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਸ਼ਲੋਕ ਹੈ। ਸੋ ਗੁਰਮੁਖ ਸਾਧ ਸੰਗਤ ਜੀ, ਅੱਜ ਦੇ ਸ਼ਬਦ ਦੇ ਵਿੱਚ ਸਾਨੂੰ ਮਨੁੱਖਾਂ ਨੂੰ ਗੁਰੂ ਸਾਹਿਬ ਜੀ ਕੀ ਉਪਦੇਸ਼ ਕਰਦੇ ਨੇ, ਸਰਵਣ ਕਰੀਏ ਜੀ। ਕਿਸ ਹੀ ਕੋਈ ਕੋਏ ਮਨ ਨਿਮਾਣੀ ਕਤੂ, ਕਿਉ ਨਾ ਮਰੀਜੈ ਰੋਏ ਜਾਂ ਲਗ ਚਿਤ ਨ ਆਵਈ। ਸਾਹਿਬ ਸ੍ਰੀ ਗੁਰੂ ਅੰਗਦ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਕਿਸੇ ਮਨੁੱਖ ਨੂੰ ਕਿਸੇ ਦਾ ਆਸਰਾ ਹੈ, ਕੋਈ ਕਿਸੇ ਦਾ ਆਸਰਾ ਤੱਕਦਾ, ਪਰ ਜਿਹੜੇ ਗੁਰਮੁਖ ਜਨ ਨੇ, ਪਰਮਾਤਮਾ ਦਾ ਨਾਮ ਜਪਣ ਵਾਲੇ ਨੇ, ਉਹ ਇੱਕ ਵਾਹਿਗੁਰੂ ਪਰਮਾਤਮਾ ਦਾ ਹੀ ਆਸਰਾ ਤੱਕਦੇ ਨੇ। ਉਹਨਾਂ ਨੂੰ ਉਸ ਤੋਂ ਬਿਨਾਂ ਹੋਰ ਕੋਈ ਵੀ ਆਸਰਾ ਜਿਹੜਾ ਲੱਭਦਾ ਨਹੀਂ ਹੈ, ਜਾਂ ਕਹਿ ਲਈਏ ਚੰਗਾ ਨਹੀਂ ਲੱਗਦਾ। ਤਾਂ ਨਾਲ ਹੀ ਉਪਦੇਸ਼ ਕਰਦੇ ਨੇ, ਆਪਣੇ ਮਨ ਦੀ ਹਾਲਤ ਦੱਸਦੇ ਨੇ ਕਿ ਹੇ ਮੇਰੇ ਮਨ, ਹੇ ਸਰੀਰ, ਜੇਕਰ ਤੂੰ ਪਰਮਾਤਮਾ ਦਾ ਨਾਮ ਨਹੀਂ ਜਪਦਾ, ਤੇਰੀ ਮੌਤ ਕਿਉਂ ਨਹੀਂ ਹੋ ਜਾਂਦੀ? ਕਿਉਂ? ਕਿਉਂਕਿ ਤੂੰ ਅੱਜ ਪਰਮਾਤਮਾ ਦਾ ਨਾਮ ਨਹੀਂ ਜਪਿਆ। ਤਾਂ ਗੁਰੂ ਸਾਹਿਬ ਜੀ, ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਅਸੀਂ ਵਧੀਆ ਤੋਂ ਵਧੀਆ ਘਰ ਬਣਾ ਲਈਏ, ਬੜੇ ਸੁੱਖ ਆਰਾਮ ਦੇ ਵਿੱਚ ਰਹਿ ਜਾਈਏ, ਪਰ ਜੇਕਰ ਅਸੀਂ ਪਰਮਾਤਮਾ ਦਾ ਨਾਮ ਨਹੀਂ ਜਪ ਰਹੇ, ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਵੀ ਇਹ ਮਹਿਲ ਮਾੜੀਆਂ ਮੇਰੇ ਕਿਸੇ ਕੰਮ ਨਹੀਂ ਹੈ। ਮੋਤੀ ਤਾਂ ਮੰਦਰ ਊਸਰਹਿ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਗੁਰੂ ਸਾਹਿਬ ਜੀ ਕਹਿੰਦੇ ਕਿ ਮਤਾ ਕਿਤੇ ਮੈਨੂੰ ਇਹ ਤੁਹਾਡਾ ਨਾਮ ਭੁੱਲ ਜਾਵੇ ਵਾਹਿਗੁਰੂ ਜੀ, ਇਸ ਕਰਕੇ ਮੈਨੂੰ ਇਹ ਮਹਿਲ ਮਾੜੀਆਂ ਨਹੀਂ ਚਾਹੀਦੇ, ਮੈਨੂੰ ਕੱਖਾਂ ਦੀ ਕੁੱਲੀ ਚੰਗੀ ਹੈ, ਜਿਸ ਕੁੱਲੀ ਦੇ ਵਿੱਚ ਰਹਿ ਕੇ ਮੈਂ ਤੁਹਾਡਾ ਨਾਮ ਜਪ ਸਕਾਂ।
ਧਰਮਤਾ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਜੋ ਰੱਬ ਦੇ ਪਿਆਰੇ ਨੇ ਉਹਨਾਂ ਨੂੰ ਵਾਹਿਗੁਰੂ ਪਰਮਾਤਮਾ ਦਾ ਹੀ ਆਸਰਾ ਹੈ। ਸੋ ਗੁਰਮੁਖ ਸਾਧ ਸੰਗਤ ਜੀ, ਅਸੀਂ ਵੀ ਵਾਹਿਗੁਰੂ ਪਰਮਾਤਮਾ ਦੇ ਆਸਰੇ ਨੂੰ ਤੱਕੀਏ, ਅਸੀਂ ਵੀ ਉਹਨਾਂ ਦੀ ਸ਼ਰਨ ਦੇ ਵਿੱਚ ਜਾਵਾਂਗੇ। ਜੇ ਕਿਸੇ ਦੰਭੀ ਪਖੰਡੀ ਦੀ ਸ਼ਰਨ ਦੇ ਵਿੱਚ ਚਲੇ ਗਏ, ਉਹ ਆਪ ਅਧੂਰਾ ਹੈ। ਗੁਰਬਾਣੀ ਦਾ ਫਰਮਾਨ ਹੈ, ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇਨ। ਜੇ ਗੁਰੂ ਅੰਧਾ ਹੈ, ਉਹ ਆਪ ਖੂਹ 'ਚ ਡਿੱਗੇਗਾ, ਆਪਣੇ ਚੇਲਿਆਂ ਨੂੰ ਵੀ ਡੁੱਬ ਦੇਵੇਗਾ, ਚੇਲਿਆਂ ਨੂੰ ਵੀ ਖੂਹ ਦੇ ਵਿੱਚ ਸੁੱਟ ਦੇਵੇਗਾ। ਕਈ ਬਾਬੇ ਨੇ ਆਪਣੇ ਆਪ ਨੂੰ ਬ੍ਰਹਮ ਗਿਆਨੀ ਅਖਵਾਉਂਦੇ ਨੇ, ਗੁਰੂ ਅਖਵਾਉਂਦੇ ਨੇ, ਕਹਿੰਦੇ ਸਾਡੇ ਤੇ ਰੱਬ ਦੇ ਵਿੱਚ ਕੋਈ ਭੇਦ ਨਹੀਂ, ਅਸੀਂ ਰੱਬ ਹਾਂ। ਤੇ ਜਦੋਂ ਉਹਨਾਂ ਦਾ ਕਰੈਕਟਰ ਵੇਖੀਦਾ ਤੇ ਦੁਨੀਆ ਦਾ ਸਭ ਤੋਂ ਘਟੀਆ ਕਰੈਕਟਰ ਉਹਨਾਂ ਬਾਬਿਆਂ ਦਾ ਹੈ। ਕਈ ਰੱਬ ਤਾਂ ਇਹੋ ਜਿਹੇ ਵੀ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਬੜੇ ਸੰਗੀਨ ਆਰੋਪ ਨੇ ਉਹਨਾਂ ਦੇ ਉੱਪਰ, ਦੱਸਣ ਲੱਗਿਆ ਵੀ ਸ਼ਰਮ ਆਉਂਦੀ ਹੈ, ਪਰ ਆਪਣੇ ਆਪ ਨੂੰ ਰੱਬ ਸਮਝਦੇ ਨੇ। ਤੇ ਜੇ ਅਸੀਂ ਇਸ ਤੋਂ ਹਿਸਾਬ ਲਾਈਏ, ਗੁਰੂ ਐਵੇਂ ਦਾ ਹੋਵੇ ਤਾਂ ਚੇਲੇ ਵੀ ਫਿਰ ਉਵੇਂ ਦੇ ਹੋਣਗੇ ਨਾ। ਤੇ ਇਸ ਕਰਕੇ ਅਸੀਂ ਸੱਚੇ ਵਾਹਿਗੁਰੂ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾਣਾ ਹੈ, ਸੱਚਾ ਗੁਰੂ ਹੈ ਉਹਦੀ ਸ਼ਰਨ ਦੇ ਵਿੱਚ ਜਾਣਾ ਹੈ, ਤਾਂ ਸਾਡਾ ਭਲਾ ਹੋਵੇਗਾ। ਮਹੱਲਾ ਦੂਜਾ। ਜਾਂ ਸੁਖ ਤਾਂ ਸਹੁਰਾਵਿਓ, ਦੁੱਖ ਪੀ ਸਮਾਲਿਓ ਏ। ਨਾਨਕ ਕਹੈ ਸਿਆਣੀਏ, ਇਉ ਕੰਤ ਮਿਲਾਵਾ ਹੋਏ। ਅਗਲੇ ਸ਼ਬਦ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਅਸੀਂ ਸੁੱਖ ਦੇ ਸਮੇਂ ਵਾਹਿਗੁਰੂ ਨੂੰ ਯਾਦ ਕਰਨਾ ਹੈ ਤੇ ਦੁੱਖ ਦੇ ਵਿੱਚ ਵੀ ਉਹ ਸਾਡੀ ਸੰਭਾਲ ਕਰਦਾ, ਪਰ ਅਸੀਂ ਉਲਟਾ ਕਰਦੇ ਹਾਂ। ਅਸੀਂ ਦੁੱਖ ਦੇ ਵੇਲੇ ਬੜਾ ਯਾਦ ਕਰਦੇ ਹਾਂ ਵਾਹਿਗੁਰੂ ਪਰਮਾਤਮਾ ਨੂੰ, ਐ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਗੁਰਬਾਣੀ ਪੜ੍ਹਦੇ ਹਾਂ, ਗੁਰੂ ਘਰ ਦੇ ਵਿੱਚ ਆਉਂਦੇ ਹਾਂ, ਅਰਦਾਸਾਂ ਕਰਦੇ ਹਾਂ, ਤੇ ਜਦੋਂ ਸੁੱਖ ਮਿਲ ਜਾਂਦਾ ਹੈ ਉਦੋਂ ਭੁੱਲ ਜਾਂਦੇ ਹਾਂ। ਜਦੋਂ ਕਿਤੇ ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ ਨਾ, ਉਦੋਂ ਇੰਨੀ ਕੁ ਨਿਮਰਤਾ ਆਉਂਦੀ ਆ, ਇੰਨਾ ਕੁ ਅਸੀਂ ਆਪਣੇ ਆਪ ਨੂੰ ਰੱਬ ਦੇ ਨੇੜੇ ਲੈ ਜਾਂਦੇ ਹਾਂ ਵੀ ਅਸੀਂ ਤਾਂ ਬੜਾ ਹੁਕਮ ਮੰਨਦੇ ਹਾਂ ਵਾਹਿਗੁਰੂ ਦਾ। ਪਰ ਜਦੋਂ ਘਰ ਦੇ ਵਿੱਚ ਖੁਸ਼ੀ ਆਉਂਦੀ ਹੈ, ਕੋਈ ਵਿਆਹ ਸ਼ਾਦੀ ਹੁੰਦਾ ਹੈ, ਤੇ ਪਤਾ ਕੀ ਕਰਦੇ ਆ? ਪਹਿਲਾ ਗੱਲ ਤੇ ਅਸੀਂ ਇੱਧਰਲੇ ਬੰਦੇ ਆਉਂਦੇ ਹੀ ਬਹੁਤ ਘੱਟ ਆ, ਤੇ ਇੱਕ ਫਾਰਮੈਲਿਟੀ ਸਮਝ ਕੇ ਉਹ ਸੁਖਮਨੀ ਸਾਹਿਬ ਕਰਾ ਲੈਂਦੇ ਆ, ਭਾਈ ਕੁੜੀ ਦਾ ਵਿਆਹ ਹੈ, ਮੁੰਡੇ ਦਾ ਵਿਆਹ ਹੈ, ਉਹ ਚੱਲ ਆਪਾਂ ਗੁਰਦੁਆਰੇ ਕਰਵਾ ਲੈਂਦੇ, ਉੱਥੇ ਅਰਦਾਸ ਬੇਨਤੀ ਕਰਾ ਲਾਂਗੇ। ਹੁਣ ਅਸੀਂ ਇੰਨੇ ਐਡਵਾਂਸ ਹੋ ਗਏ, ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਘਰੇ ਵੀ ਨਹੀਂ ਲੈ ਕੇ ਆਉਂਦੇ। ਉਹ ਕਿਵੇਂ ਲੈ ਕੇ ਆਵਾਂਗੇ, ਘਰ ਨੂੰ ਧੋਣਾ ਪੈਣਾ ਹੈ, ਕੌਣ ਲਾਗੇ ਬਵੇਗਾ? ਇਸ ਤਰ੍ਹਾਂ ਕਰੇ ਬਾਬਾ ਜੀ ਨੂੰ ਮਾਇਆ ਦੇ ਦਾਂਗੇ, ਗੁਰਦੁਆਰੇ ਸੁਖਮਨੀ ਸਾਹਿਬ ਕਰਾ ਕੇ ਉੱਥੇ ਸਾਰੇ ਰਿਸ਼ਤੇਦਾਰਾਂ ਨੂੰ ਸੱਦ ਲਾਂਗੇ, ਉੱਥੇ ਸਾਰਾ ਕਾਰ ਵਿਹਾਰ ਕਰ ਲਾਂਗੇ। ਤੇ ਜਦੋਂ ਘਰ ਦੇ ਵਿੱਚ ਡੀਜੇ ਲੱਗਣੇ ਹੋਣ ਤੇ ਉਦੋਂ ਸਾਰੇ ਉੱਥੇ ਹਾਜ਼ਰ। ਮਤਲਬ ਅਸੀਂ ਚੰਗੇ ਕੰਮ ਨੂੰ ਬਾਹਰ ਕਰ ਦਿੱਤਾ ਤੇ ਮਾੜੇ ਕੰਮ ਨੂੰ ਲੈ ਕੇ ਆਂਦਾ ਏ। ਹੁਣ ਚੰਗਾ ਪਦਾਰਥ ਜਿਹੜਾ ਬਾਹਰ ਸੁੱਟ ਦਿੱਤਾ, ਗੰਦ ਖਾਵਾਂਗੇ ਤੇ ਬਿਮਾਰ ਹੀ ਹੋਵਾਂਗੇ ਨਾ। ਗੁਰੂ ਸਾਹਿਬ ਜੀ ਕਹਿੰਦੇ ਵੀ ਦੁੱਖ ਵੇਲੇ ਤਾਂ ਠੀਕ ਹੈ, ਮੈਂ ਤੇਰੀ ਸੰਭਾਲ ਕਰਾਂਗਾ, ਪਰ ਸੁੱਖ ਵੇਲੇ ਵੀ ਆਪ ਨਾਮ ਜਪ। ਅਸੀਂ ਮੋਟਰ ਗੱਡੀਆਂ ਉੱਪਰ ਇੱਕ ਪੰਕਤੀ ਲਿਖਾਉਂਦੇ ਨਾ, ਇਹ ਭੇ ਦਾਤ ਤੇਰੀ ਦਾਤਾਰ, ਤੇ ਅਸੀਂ ਐਵੇਂ ਮਹਿਸੂਸ ਕਰਦੇ ਵੀ ਰੱਬ ਦੀ ਦਾਤ ਹੈ। ਠੀਕ ਹੈ, ਸਾਨੂੰ ਰੱਬ ਦਾਤਾਂ ਦਿੰਦਾ ਹੈ, ਪਰ ਇਹਦੇ ਵਿੱਚ ਇਕੱਲੀ ਮੋਟਰ ਗੱਡੀ ਆ, ਉਹ ਸਾਧਨਾਂ ਦੀ ਗੱਲ ਨਹੀਂ ਆ। ਜੇ ਪੂਰੀ ਪੰਕਤੀ ਪੜ੍ਹੀਏ ਤਾਂ ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਕੇਤਿਆ ਦੂਖ ਭੂਖ ਸਦ ਮਾਰ, ਇਹ ਤੇ ਦਾਤ ਤੇਰੀ ਦਾਤਾਰ। ਇੱਥੇ ਦੁੱਖ ਸੁੱਖ ਨੂੰ ਦਾਤ ਕਿਹਾ ਹੈ, ਪਰ ਅਸੀਂ ਮੋਟਰ ਗੱਡੀਆਂ ਤੱਕ ਹੀ ਸੀਮਿਤ ਰਹਿ ਗਏ। ਤਾਂ ਗੁਰੂ ਸਾਹਿਬ ਜੀ ਕਹਿੰਦੇ ਵੀ ਹੇ ਜੀਵ, ਤੂੰ ਸੁੱਖਾਂ ਦੇ ਵਿੱਚ ਰਾਧ, ਜਾਂ ਸੁੱਖ ਤਾਂ ਸੋ ਰਾਵੀਏ। ਰਾਵੇ ਤੋਂ ਭਾਵ ਗਾਉਣਾ ਹੈ, ਯਾਦ ਕਰਨਾ ਵਾਹਿਗੁਰੂ ਪਰਮਾਤਮਾ ਨੂੰ। ਜੇ ਤੂੰ ਸੁੱਖ ਦੇ ਵਿੱਚ ਯਾਦ ਕੀਤਾ ਹੈ ਨਾ, ਤੈਨੂੰ ਖੁਸ਼ੀ ਹੈ, ਤੇ ਦੁੱਖ ਦੇ ਵਿੱਚ ਤੇਰੀ ਉਹ ਆਪੇ ਸੰਭਾਲ ਕਰ ਲਵੇਗਾ। ਖੁਸ਼ੀਆਂ ਦੇ ਵਿੱਚ ਇੰਨੇ ਵੀ ਗਲਤਾਨ ਨਾ ਹੋ ਜਾਈਏ ਕਿ ਸਾਨੂੰ ਆਪਾ ਆਪ ਭੁੱਲ ਜਾਈਏ ਤੇ ਨੁਕਸਾਨ ਕਰ ਬੈਠੀਏ, ਤੇ ਦੁੱਖ ਦੇ ਵਿੱਚ ਵੀ ਇੰਨੇ ਆਪਣੇ ਆਪ ਨੂੰ ਥੱਲੇ ਨਹੀਂ ਲੈ ਕੇ ਜਾਣਾ, ਇੰਨਾ ਆਪਣੇ ਆਪ ਨੂੰ ਦੁੱਖ ਦੇ ਵਿੱਚ ਨਹੀਂ ਪਾਉਣਾ ਕਿ ਅਸੀਂ ਆਪਣਾ ਆਪ ਹੀ ਖੋ ਦਈਏ, ਸੁੱਧ ਬੁੱਧ ਹੀ ਰਹਿ ਜਾ ਖੋ ਜਾਵੇ। ਨਹੀਂ, ਅਸੀਂ ਸਮਤਲ ਰਹਿਣਾ ਹੈ, ਦੁੱਖ ਸੁੱਖ ਦੋਨੋਂ ਸਮ ਕਰ ਜਾਣੇ। ਤਾਂ ਅਗਲੀ ਪੰਕਤੀ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ, ਜੇ ਤੂੰ ਸੁੱਖ ਦੇ ਵਿੱਚ ਅਰਾਧਿਆ ਨਾ ਵਾਹਿਗੁਰੂ ਪਰਮਾਤਮਾ ਨੂੰ, ਸੁੱਖ ਦੇ ਵਿੱਚ ਨਾਮ ਜਪਿਆ ਹੈ, ਦੁੱਖ ਦੇ ਵਿੱਚ ਤੇਰੀ ਸੰਭਾਲ ਕਰੇਗਾ, ਤੇ ਫਿਰ ਨਾਲ ਕੀ ਹੋਵੇਗਾ? ਤੀਸਰਾ ਕੰਮ ਗੁਰੂ ਸਾਹਿਬ ਜੀ ਕਹਿੰਦੇ ਨੇ ਵੀ ਐਵੇਂ ਜਿਹੜਾ ਕੰਤ ਹੈ, ਭਾਵ ਵਾਹਿਗੁਰੂ ਪਰਮਾਤਮਾ ਹੈ, ਉਹਦਾ ਮਿਲਾਪ ਹੋਵੇਗਾ। ਜਿਵੇਂ ਇੱਕ ਪਤਨੀ ਹੈ, ਆਪਣੇ ਪਤੀ ਨੂੰ ਵੇਖ ਕੇ ਸਾਹਮਣੇ ਬੈਠ ਕੇ ਸੁੱਖ ਨੂੰ ਪ੍ਰਾਪਤ ਕਰਦੀ ਨਾ, ਮੇਰਾ ਘਰ ਵਾਲਾ ਆ ਗਿਆ, ਮੇਰਾ ਮਾਲਕ ਆ ਗਿਆ, ਬੜਾ ਸੁੱਖ ਹੈ, ਉਹਨੂੰ ਬੜਾ ਚਾਅ ਚੜ੍ਹਦਾ ਹੈ। ਤੇ ਜੋ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਣ ਵਾਲੇ ਨੇ, ਉਹ ਜਦੋਂ ਪਰਮਾਤਮਾ ਦਾ ਨਾਮ ਜਪਦੇ ਨੇ, ਜਿਵੇਂ ਇੱਕ ਇਸਤਰੀ ਸੁੱਖ ਨੂੰ ਪ੍ਰਾਪਤ ਕਰਦੀ ਹੈ, ਇਵੇਂ ਰੱਬ ਦੇ ਪਿਆਰੇ ਜਿਹੜੇ ਨੇ ਉਹ ਸੁੱਖ ਪ੍ਰਾਪਤ ਕਰਦੇ ਨੇ ਪਰਮਾਤਮਾ ਦਾ ਨਾਮ ਜਪ ਕੇ। ਤਾਂ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਹੇ ਜੀਵ, ਜਦੋਂ ਤੂੰ ਸੁੱਖ ਦੇ ਵਿੱਚ ਪਰਮਾਤਮਾ ਨੂੰ ਯਾਦ ਕੀਤਾ, ਦੁੱਖ ਦੇ ਵਿੱਚ ਵੀ ਤੇਰੀ ਸੰਭਾਲ ਕਰੇਗਾ, ਤੇ ਇਹੋ ਹੀ ਤਰੀਕਾ ਹੈ ਵਾਹਿਗੁਰੂ ਪਰਮਾਤਮਾ ਨੂੰ ਯਾਦ ਕਰਨ ਦਾ, ਫਿਰ ਤੈਨੂੰ ਉਹ ਪਰਮਾਤਮਾ ਮਿਲ ਪਵੇਗਾ। ਪੌੜੀ। ਹਉ ਕਿਆ ਸਾਲਾਹੀ ਕਿਰਮ ਜੰਤ, ਵੱਡੀ ਤੇਰੀ ਵਡਿਆਈ, ਤੂੰ ਅਗੰਮ ਦਿਆਲ ਅਗੰਮ ਹੈ, ਆਪ ਲਹਿ ਮਿਲਾਈ।
ਤਾਂ ਗੁਰੂ ਸਾਹਿਬ ਜੀ ਅਗਲੀਆਂ ਪੰਕਤੀਆਂ ਦੇ ਵਿੱਚ ਵਾਹਿਗੁਰੂ ਪਰਮਾਤਮਾ ਦੀ ਸਿਫਤ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ ਜੀ, ਅਸੀਂ ਤੁਹਾਡੀ ਸਿਫਤ ਕਿਵੇਂ ਕਰ ਸਕਦੇ ਹਾਂ? ਅਸੀਂ ਕਿਰਮ ਜੰਤ ਛੋਟੇ ਤੋਂ ਵੀ ਛੋਟੇ ਜੀਵ ਹਾਂ। ਆਪਣੇ ਆਪ ਨੂੰ ਇੱਥੇ ਨੀਵਾਂ ਦਿਖਾ ਰਹੇ ਨੇ ਗੁਰੂ ਸਾਹਿਬ ਜੀ। ਵਾਹਿਗੁਰੂ ਪਰਮਾਤਮਾ ਅੱਗੇ ਬੇਨਤੀਆਂ ਕਰਦੇ ਨੇ ਕਿ ਵਾਹਿਗੁਰੂ ਜੀ, ਤੁਹਾਡੀ ਜਿਹੜੀ ਵਡਿਆਈ ਹੈ, ਤੁਹਾਡੇ ਜਿਹੜੇ ਕਾਰਜ ਨੇ ਉਹ ਬੜੇ ਵੱਡੇ ਨੇ, ਮੈਂ ਪੂਰੇ ਨਹੀਂ ਕਰ ਸਕਦਾ, ਮੈਂ ਤੁਹਾਡੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦਾ। ਵਾਰਣੈ ਬਲਿਹਾਰਣੈ ਲੱਖ ਬਰੀਐ, ਮੈਂ ਤੁਹਾਡੇ ਤੋਂ ਵਾਰਨੇ ਜਾਣਾ, ਬਲਿਹਾਰ ਜਾਣਾ। ਗੁਰੂ ਜੀ, ਵਾਹਿਗੁਰੂ ਪਰਮਾਤਮਾ ਜੀ, ਮੈਂ ਤੁਹਾਡੀ ਜਿਹੜੀ ਵਡਿਆਈ ਹੈ ਉਹ ਕਹਿਣ ਤੇ ਕਥਨ ਤੋਂ ਬਾਹਰ ਹੈ। ਤੁਸੀਂ ਬਹੁਤ ਵੱਡੇ ਜੇ, ਅਗੰਮ ਜੇ, ਤੁਹਾਡਾ ਕੋਈ ਪਾਰਾਵਾਰ ਨਹੀਂ ਹੈ। ਕਈ ਤੁਰੇ ਨੇ ਰੱਬ ਦਾ ਪਾਰਾਵਾਰ ਪਾਉਣ ਵਾਸਤੇ, ਜਿਹੜੇ ਸੱਚੇ ਮਨੋਂ ਤੁਰੇ ਨੇ ਉਹ ਤਾਂ ਰੱਬ ਦੇ ਹੋ ਗਏ। ਉਹਨਾਂ ਨੇ ਫਿਰ ਇੱਕੋ ਹੀ ਕਿਹਾ ਵੀ ਰੱਬ ਜਿਹੜਾ ਏ ਉਹ ਬੜਾ ਬੇਅੰਤ ਹੈ। ਤੇ ਜਿਨ੍ਹਾਂ ਨੇ ਆਖਿਆ ਵੇਖੀਏ ਅਸਾਂ ਰੱਬ, ਹੰਕਾਰ ਦੇ ਵਿੱਚ ਆਏ ਸਨ ਵੀ ਅਸੀਂ ਰੱਬ ਦਾ ਪਾਰਾਵਾਰ ਪਾਈਏ। ਤੇ ਪਰਮਾਤਮਾ ਦਾ ਨਾਮ ਅਸੀਂ ਜਦੋਂ ਵੀ ਜਪਦੇ ਹਾਂ ਉਹਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ। ਉਹ ਫਿਰ ਆਪਣੇ ਆਪ ਨੂੰ ਰੱਬ ਅਖਵਾਉਣ ਲੱਗ ਪਏ। ਅੱਜ ਸਾਇੰਸ ਵੀ ਇਹ ਗੱਲ ਜ਼ਰੂਰ ਮੰਨਦੀ ਹੈ ਕਿ ਧਰਤੀ ਹੈ, ਬਾਕੀ ਜਿਹੜੇ ਗ੍ਰਹਿ ਨੇ ਉਹ ਆਪਣੀ ਇੱਕ ਲੈਅ ਦੇ ਵਿੱਚ, ਇੱਕ ਆਪਣੀ ਲਾਈਨ ਦੇ ਵਿੱਚ ਤੁਰੇ ਆਉਂਦੇ ਨੇ। ਇਹਨਾਂ ਮਗਰ ਕੋਈ ਨਾ ਕੋਈ ਸ਼ਕਤੀ ਕੰਮ ਕਰਦੀ ਹੈ ਤੇ ਉਸ ਸ਼ਕਤੀ ਦਾ ਨਾਮ ਹੀ ਵਾਹਿਗੁਰੂ ਪਰਮਾਤਮਾ ਹੈ। ਕਈ ਨਾਸਤਿਕ ਨੇ ਵਿੱਚ ਰੱਬ ਨੂੰ ਮੰਨਦੇ ਨਹੀਂ, ਪਰ ਉਹ ਵੀ ਇਹ ਗੱਲ ਜ਼ਰੂਰ ਮੰਨਦੇ ਨੇ ਵੀ ਕੋਈ ਨਾ ਕੋਈ ਸ਼ਕਤੀ ਜ਼ਰੂਰ ਹੈ ਜਿਹਨੇ ਇਸ ਗ੍ਰਹਿ ਨੂੰ, ਇਸ ਬ੍ਰਹਿਮੰਡ ਨੂੰ ਸਮਤਲ ਕਰਾ ਕੇ ਰੱਖਿਆ ਹੈ, ਬਰਾਬਰ ਰੱਖਿਆ ਹੈ। ਉਸ ਸ਼ਕਤੀ ਦਾ ਨਾਮ ਹੀ ਵਾਹਿਗੁਰੂ ਪਰਮਾਤਮਾ ਹੈ, ਕਿਉਂਕਿ ਰੱਬ ਦਿਖਦਾ ਨਹੀਂ ਹੈ, ਉਹ ਦੇਖਣ ਵਾਲੀ ਚੀਜ਼ ਨਹੀਂ ਹੈ, ਮਹਿਸੂਸ ਕਰਨ ਵਾਲੀ ਚੀਜ਼ ਹੈ। ਜਦੋਂ ਅਸੀਂ ਮਹਿਸੂਸ ਕਰਾਂਗੇ ਕਿ ਵਾਹਿਗੁਰੂ ਪਰਮਾਤਮਾ ਹਰ ਥਾਂ ਹੈ ਤੇ ਸਾਨੂੰ ਹਰ ਥਾਂ ਨਜ਼ਰ ਆਵੇਗਾ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕਯੋ ਉਪਕਾਰ। ਉਹ ਤਾਂ ਸਾਡੇ ਹਿਰਦੇ ਵਿੱਚ ਵਸਦਾ ਪਿਆ ਹੈ, ਪਰ ਅਸੀਂ ਉਹਨੂੰ ਬਾਹਰ ਲੱਭਦੇ ਪਏ ਹਾਂ। ਫਰੀਦਾ ਜੰਗਲ ਜੰਗਲ ਕਿਆ ਭਵੈ ਵਨ ਕੰਡਾ ਮੋੜੇ, ਵਸੇ ਰੱਬ ਹਿਆਲੀਐ ਜੰਗਲ ਕਿਆ ਢੂੰਡੇ। ਪਰ ਅਸੀਂ ਕਿਹਨੂੰ ਲੱਭ ਬਾਹਰ ਲੱਭਦੇ ਫਿਰਦੇ ਹਾਂ? ਅਸੀਂ ਉਹਨੂੰ ਜੰਗਲਾਂ ਦੇ ਵਿੱਚ ਲੱਭਦੇ ਫਿਰਦੇ ਹਾਂ, ਪਹਾੜਾਂ ਦੇ ਵਿੱਚ ਲੱਭਦੇ ਫਿਰਦੇ ਹਾਂ, ਪਰ ਵਾਹਿਗੁਰੂ ਪਰਮਾਤਮਾ ਸਾਡੇ ਹਿਰਦੇ ਵਿੱਚ ਹੈ। ਤੇ ਕਿਵੇਂ ਲੱਭਣਾ ਹੈ? ਆਪਣੈ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ। ਹੁਣ ਇੱਥੋਂ ਸਿਰ ਨੀਵਾਂ ਕਰਨ ਤੋਂ ਭਾਵ ਕੀ ਹੈ? ਆਪਣੇ ਅੰਦਰ ਝਾਤੀ ਮਾਰਨੀ, ਆਪਣੇ ਆਪ ਨੂੰ ਦੇਖਣਾ ਕਿੱਥੇ ਮੈਂ ਸਹੀ ਹਾਂ, ਕਿੱਥੇ ਗਲਤ ਹਾਂ।
ਆਪਣਾ ਮੂਲ ਪਛਾਣ ਬੰਦੇ ਖੋਜ ਦਿਲ ਹਰ ਰੋਜ਼ ਨਾ ਪਰੇਸ਼ਾਨੀ ਮਾਹਿ। ਅਸੀਂ ਖੋਜਣਾ ਹੈ ਤੇ ਖੋਜ ਕਿਵੇਂ ਕਰਨੀ ਹੈ? ਅਸੀਂ ਨਿਤਾਂ ਪ੍ਰਤੀ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰਨਾ ਹੈ, ਗੁਰਬਾਣੀ ਪੜ੍ਹਨੀ ਹੈ ਤੇ ਨਿਤਾਂ ਪ੍ਰਤੀ ਜਿਹੜਾ ਵੀ ਕੰਮ ਕਰਦੇ ਆ ਸੋਚ ਵਿਚਾਰ ਕਰਨੀ ਹੈ ਵੀ ਇਹ ਕੰਮ ਸਹੀ ਹੈ, ਇੱਥੇ ਮੇਰਾ ਰੱਬ ਖੁਸ਼ ਹੋਵੇਗਾ, ਇੱਥੇ ਕੰਮ ਕਰਨ ਤੇ ਮੇਰਾ ਗੁਰੂ ਖੁਸ਼ ਹੋਵੇਗਾ। ਅਸੀਂ ਗੁਰਮਤਿ ਦੀ ਗੁਰਬਾਣੀ ਦੀ ਕਸਵੱਟੀ ਨੂੰ ਲਾਉਣਾ ਹੈ। ਜੇ ਗੁਰਬਾਣੀ ਅਨੁਸਾਰ ਉਹ ਕੰਮ ਠੀਕ ਹੈ ਫਿਰ ਰੱਬ ਵੀ ਖੁਸ਼ ਹੋਵੇਗਾ, ਗੁਰੂ ਵੀ ਖੁਸ਼ ਹੋਵੇਗਾ। ਜੇ ਗੁਰਬਾਣੀ ਅਨੁਸਾਰ ਉਹ ਕੰਮ ਗਲਤ ਹੈ, ਗੁਰੂ ਸਾਹਿਬਾਨ ਨੇ ਸਾਨੂੰ ਉਸ ਕੰਮ ਤੋਂ ਵਿਵਰਜਿਤ ਕੀਤਾ ਹੈ, ਵਰਜਿਆ ਵੀ ਇਹ ਕੰਮ ਨਹੀਂ ਕਰਨਾ, ਫਿਰ ਜੋ ਮਰਜ਼ੀ ਹੋ ਜਾਵੇ ਉਹ ਕੰਮ ਕਦੇ ਨਹੀਂ ਕਰਨਾ। ਤਾਂ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ, ਵਾਹਿਗੁਰੂ ਪਰਮਾਤਮਾ ਦੇ ਸਿਫਤ ਸਲਾਹ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ ਜੀ ਤੁਸੀਂ ਬਹੁਤ ਬੜੇ ਬੇਅੰਤ ਜੇ, ਤੁਹਾਡੀ ਜਿਹੜੀ ਵਡਿਆਈ ਉਹ ਕਥਨ ਤੋਂ ਬਾਹਰ ਹੈ। ਦਿਆਲ ਜੇ ਤੁਸੀਂ ਸਾਰਿਆਂ ਨੂੰ ਦਾਤਾ ਦੇਣ ਵਾਲੇ ਜੇ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦਾ ਤੋਟ ਨਹੀਂ ਆਵੇ ਅਗੰਤ ਭਰੇ ਭੰਡਾਰ। ਤੁਹਾਡੇ ਭੰਡਾਰੇ ਜਿਹੜੇ ਭਰੇ ਪਏ ਨੇ, ਪਰ ਤੁਸੀਂ ਕਿਰਪਾ ਕਰਦੇ ਜੇ ਜੀਵ ਦੇ ਉੱਪਰ, ਤੁਸੀਂ ਆਪ ਉਹਨੂੰ ਮਿਲਾਉਂਦੇ ਜੇ ਆਪਣੇ ਨਾਲ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਅਸੀਂ ਕੋਸ਼ਿਸ਼ ਤਾਂ ਕਰੀਏ ਗੁਰੂ ਨੂੰ ਮਿਲਣ ਵਾਸਤੇ, ਗੁਰੂ ਤਾਂ ਆਪ ਲਹਿ ਮਿਲਾਈ ਆਪ ਮਿਲਾਉਂਦਾ ਹੈ, ਆਪ ਮਿਲਦਾ ਹੈ ਸਾਨੂੰ ਆਣ ਕੇ। ਪਰ ਕਦੋਂ? ਜਦੋਂ ਅਸੀਂ ਗੁਰੂ ਵੱਲ ਤੁਰੇ, ਜਦੋਂ ਅਸੀਂ ਗੁਰੂ ਨੂੰ ਇਹ ਆਪਣਾ ਆਪ ਸਮਰਪਿਤ ਕਰ ਦਿੱਤਾ, ਜਦੋਂ ਅਸੀਂ ਗੁਰੂ ਦੀ ਭਾਲ ਦੇ ਵਿੱਚ ਤੁਰੇ। ਮੈਂ ਤੁਝ ਬਿਨ ਬੇਲੀ ਕੋ ਨਹੀਂ, ਤੂੰ ਅੰਤ ਸਖਾਈ। ਤਾਂ ਗੁਰੂ ਸਾਹਿਬ ਜੀ ਅਗਲੀਆਂ ਪੰਕਤੀਆਂ ਦੇ ਵਿੱਚ ਉਪਦੇਸ਼ ਕਰਦੇ ਨੇ, ਵਾਹਿਗੁਰੂ ਪਰਮਾਤਮਾ ਨੂੰ ਆਪਣਾ ਮਿੱਤਰ ਬਣਾ ਰਹੇ ਨੇ ਵੀ ਮੈਂ ਤੁਹਾਡੇ ਤੋਂ ਬਿਨਾਂ ਹੋਰ ਕਿਸੇ ਨੂੰ ਆਪਣਾ ਮਿੱਤਰ ਨਹੀਂ ਮੰਨਦਾ। ਕਿਉਂ? ਕਿਉਂਕਿ ਤੁਸੀਂ ਅੰਤਲੇ ਸਮੇਂ ਮੇਰੇ ਸਹਾਈ ਹੋਵੋਗੇ। ਅੰਤ ਲੈ ਛਡਾਈ ਕਿ ਤੁਸੀਂ ਮੇਰਾ ਅੰਤ ਜਿਹੜਾ ਹੈ ਉਹ ਮੇਰਾ ਸੁਖਾਲਾ ਕਰ ਦਿਓਗੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਮਾਛੀਵਾੜੇ ਜੰਗਲ ਦੇ ਵਿੱਚ ਟਿੰਡ ਦਾ ਸਿਰਹਾਣਾ ਲਾ ਕੇ ਆਰਾਮ ਕਰਨ ਤੋਂ ਬਾਅਦ ਸ਼ਬਦ ਗਾਉਂਦੇ ਹਨ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਉੱਥੇ ਮਿੱਤਰ ਕੌਣ ਹੈ? ਉੱਥੇ ਮਿੱਤਰ ਹੈ ਵਾਹਿਗੁਰੂ ਪਰਮਾਤਮਾ। ਇੱਕ ਜਿਵੇਂ ਦੋ ਮਿੱਤਰ ਬੈਠੇ ਹੋਣ ਆਪਸ ਵਿੱਚ ਗੱਲਾਂ ਕਰਦੇ ਹਨ, ਐਵੇਂ ਗੁਰੂ ਗੋਬਿੰਦ ਸਿੰਘ ਜੀ ਵਾਹਿਗੁਰੂ ਪਰਮਾਤਮਾ ਦੇ ਨਾਲ ਗੱਲਾਂ ਕਰਦੇ ਕਿ ਮਿੱਤਰ ਪਿਆਰਿਆ, ਤੈਨੂੰ ਮੈਂ ਆਪਣਾ ਹਾਲ ਦੱਸਣ ਲੱਗਾ।
ਤੇਰੇ ਤੋਂ ਬਿਨਾਂ, ਤੇਰੇ ਤੋਂ ਜਦੋਂ ਮੈਂ ਪਾਸੇ ਹੋ ਜਾਣਾ, ਇਹ ਜਿੰਨੇ ਵੀ ਸੁੱਖ ਸਹੂਲਤਾਂ ਨੇ ਇਹ ਮੇਰੇ ਵਾਸਤੇ ਵਿਅਸਤ ਨੇ। ਇਹ ਐਵੇਂ ਨੇ ਕਿ ਜਿਵੇਂ ਮੈਂ ਭੱਠੀ ਦੇ ਵਿੱਚ ਬੈਠਾ ਹੋਵਾਂ, ਜਿਵੇਂ ਉੱਥੇ ਸੇਕ ਲੱਗਦਾ ਨਾ, ਤੇਰੇ ਤੋਂ ਬਿਨਾਂ ਐਵੇਂ ਸੇਕ ਲੱਗਦਾ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਕਹਿੰਦੇ ਤੇਰੇ ਤੋਂ ਬਿਨਾਂ ਰਜਾਈਆਂ ਜਿਹੜੇ ਨੇ, ਭਾਵ ਵਸਤਰ ਨੇ, ਉਹ ਵੀ ਸੱਪ ਦੀ ਤਰ੍ਹਾਂ ਨੇ। ਕਿੱਡਾ ਵੱਡਾ ਰੁਤਬਾ ਦੇ ਰਹੇ ਨੇ ਵਾਹਿਗੁਰੂ ਪਰਮਾਤਮਾ ਦੇ ਨਾਲ ਪਰਮਾਤਮਾ ਦਾ ਨਾਮ ਜਪਣ ਨੂੰ। ਪਰ ਉੱਥੇ ਸਾਡੇ ਕਈ ਭੁੱਲੇ ਭਟਕੇ ਪ੍ਰਚਾਰਕਾਂ ਨੇ ਕਹਿ ਦਿੱਤਾ ਜੀ ਇੱਥੇ ਤਾਂ ਸ਼ਿਵਜੀ ਦੀ ਜਿਹੜੀ ਹੈ ਉਹ ਸਿਫਤ ਕੀਤੀ ਹੈ, ਪਰ ਨਹੀਂ, ਇੱਥੇ ਰੱਬ ਦੇ ਨਾਲ ਗੱਲਬਾਤ ਹੈ ਵਾਹਿਗੁਰੂ ਪਰਮਾਤਮਾ ਦੇ ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੀ। ਤਾਂ ਇੱਥੇ ਗੁਰੂ ਸਾਹਿਬਾਨ ਨੇ ਸ਼ੁਕਰਾਨਾ ਕੀਤਾ, ਗੁਰੂ ਗੋਬਿੰਦ ਸਿੰਘ ਜੀ ਨੇ ਵਾਹਿਗੁਰੂ ਪਰਮਾਤਮਾ ਦੇ ਵੀ ਸ਼ੁਕਰਾਨਾ ਹੈ, ਤੁਸੀਂ ਮੈਨੂੰ ਚਾਰ ਲਾਲ ਦਿੱਤੇ ਸੀ, ਜੋ ਪੰਥ ਦੀ ਮੈਨੂੰ ਵਾਗਡੋਰ ਸੰਭਾਲੀ ਸੀ, ਮੈਂ ਇਸ ਨੂੰ ਪੂਰਾ ਕਰ ਦਿੱਤਾ ਹੈ। ਮੇਰੇ ਬੱਚਿਆਂ ਦੀ ਨਿਭ ਆ ਗਈ ਹੈ ਤੇ ਮੇਰੀ ਵੀ ਨਿਭ ਜਾਵੇ, ਜੋ ਮੈਂ ਕਾਰਜ ਨੂੰ ਆਰੰਭਿਆ ਆਰੰਭ ਕੀਤਾ ਹੋਇਆ ਉਹ ਵੀ ਪੂਰਾ ਜਾਵੇ। ਤਾਂ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ ਜੀ, ਮੈਂ ਤੁਹਾਨੂੰ ਹੀ ਆਪਣਾ ਮਿੱਤਰ ਸਮਝਿਆ ਹੈ, ਮੈਂ ਤੁਹਾਨੂੰ ਹੀ ਆਪਣਾ ਦੋਸਤ ਬਣਾਇਆ ਹੈ। ਕਿਉਂ? ਕਿਉਂਕਿ ਅੰਤਲੇ ਸਮੇਂ ਮੈਂ ਸੁੱਖਾਂ ਨੂੰ ਪ੍ਰਾਪਤ ਕਰਾਂ, ਜੇ ਮੈਂ ਤੁਹਾਡੀ ਸ਼ਰਨ ਦੇ ਵਿੱਚ ਜਾਵਾਂ, ਅੰਤਲੇ ਸਮੇਂ ਤੁਸੀਂ ਮੈਨੂੰ ਜਮਾਂ ਦੀ ਮਾਰ ਤੋਂ ਛੁਡਾ ਲਵੋਗੇ। ਜੋ ਤੇਰੀ ਸ਼ਰਨਾਗਤੀ ਤਿਨ ਲੈ ਛਡਾਈ, ਨਾਨਕ ਵੇਪਰਵਾਹ ਹੈ ਤਿਸ ਤਿਲ ਨਾ ਤਮਾਈ। ਤਾਂ ਅਖੀਰਲੇ ਸ਼ਬ ਪੰਕਤੀਆਂ ਦੇ ਵਿੱਚ ਸ਼ਬਦ ਦੀ ਸਮਾਪਤੀ ਤੇ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ ਜੀ, ਜੋ ਤੁਹਾਡੀ ਸ਼ਰਨ ਦੇ ਵਿੱਚ ਆ ਜਾਂਦਾ ਹੈ ਨਾ, ਤੁਸੀਂ ਉਹਨੂੰ ਫਿਰ ਜਮਾਂ ਦੀ ਜੋ ਮਾਰ ਹੈ ਉਹ ਤੋਂ ਬਚਾ ਲੈਂਦੇ ਜੀ। ਤੁਸੀਂ ਬੜੇ ਬੇਪਰਵਾਹ ਜੇ, ਜਿੰਨੀਆਂ ਵੀ ਗਲਤੀਆਂ ਕੀਤੀਆਂ ਹੋਣ ਤੁਸੀਂ ਉਹਨਾਂ ਨੂੰ ਮਾਫ ਕਰ ਦਿੰਦੇ ਜੇ। ਤਿਸ ਤਿਲ ਨਾ ਤਮਾਈ, ਤਿਲ ਮਾਤਰ ਵੀ ਉਹਨੂੰ ਚਿਤਾਰਦੇ ਨਹੀਂ ਹੈ। ਹੁਣ ਇੱਕ ਮਾਂ ਹੈ ਨਾ, ਪੁੱਤਰ ਜਿੰਨੀਆਂ ਮਰਜ਼ੀ ਗਲਤੀਆਂ ਕਰ ਆਵੇ, ਇੱਕ ਵਾਰ ਤਾਂ ਬਹੁਤ ਝਿੜਕਾਂ ਦਿੰਦੀ ਹੈ, ਪਰ ਉਸ ਤੋਂ ਬਾਅਦ ਮਾਂ ਨੇ ਕਦੀ ਚਿਤਾਰਿਆ ਨਹੀਂ ਹੈ ਕਿ ਫਲਾਣੇ ਟਾਈਮ ਤੂੰ ਆਹ ਗਲਤੀ ਕੀਤੀ ਸੀ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਮਨ ਤੋਂ ਭੁਲਾ ਦਿੰਦੀ ਹੈ ਕੀਤੇ ਹੋਏ ਮਾੜੇ ਕੰਮ ਆਪਣੇ ਪੁੱਤਰ ਧੀਆਂ ਦੇ। ਤੇ ਮਾਂ ਦੀ ਤਰ੍ਹਾਂ ਵਾਹਿਗੁਰੂ ਪਰਮਾਤਮਾ ਤੂੰ ਸ਼ਰਨ ਦੇ ਵਿੱਚ ਤਾਂ ਜਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਹਿਲੀ ਜੰਗ ਲੜਦੇ ਨੇ ਭੰਗਾਣੀ ਦੀ, ਵਜ਼ੀਰ ਖਾਨ ਦੇ ਵਿਰੁੱਧ, ਭੀਮ ਖਾਨ ਦੇ ਭੀਮ ਚੰਦ ਦੇ ਵਿਰੁੱਧ ਦੇ ਵਿੱਚ, ਜੋ ਕਹਿਲੂਰ ਦਾ ਰਾਜਾ ਭੀਮ ਚੰਦ ਹੈ ਉਹਦੇ ਵਿਰੁੱਧ ਦੇ ਵਿੱਚ ਲੜਦੇ ਨੇ।
ਦੂਸਰੀ ਜੰਗ ਦੇ ਵਿੱਚ ਗੁਰੂ ਸਾਹਿਬ ਜੀ ਭੀਮ ਚੰਦ ਨੂੰ ਬਚਾ ਰਹੇ ਨੇ। ਤੀਸਰੀ ਜੰਗ ਦੇ ਵਿੱਚ ਫੇਰ ਭੀਮ ਚੰਦ ਵਿਰੋਧ ਕਰਕੇ ਆਉਂਦਾ ਗੁਰੂ ਸਾਹਿਬ ਦਾ, ਫਿਰ ਲੜ ਰਹੇ ਨੇ ਗੁਰੂ ਸਾਹਿਬ ਜੀ ਉਹਦੇ ਵਿਰੋਧ ਦੇ ਵਿੱਚ। ਚੌਥੀ ਜੰਗ ਵੇਲੇ ਫਿਰ ਗੁਰੂ ਸਾਹਿਬ ਬਚਾ ਰਹੇ ਨੇ। ਕਾਰਨ ਕੀ ਹੈ ਵੀ ਇੱਕ ਜੰਗ 'ਚ ਬਚਾਉਂਦੇ ਨੇ, ਦੂਜੀ 'ਚ ਉਹਨੂੰ ਮਾਰਦੇ ਨੇ? ਕਾਰਨ ਇੱਕੋ ਹੈ ਕਿ ਜਦੋਂ ਭੀਮ ਚੰਦ ਹੰਕਾਰ ਦੇ ਵਿੱਚ ਆਉਂਦਾ ਹੈ, ਹੰਕਾਰ 'ਚ ਚੜ੍ਹ ਕੇ ਆਉਂਦਾ ਹੈ, ਗੁਰੂ ਸਾਹਿਬ ਜੀ ਫਿਰ ਉਹਨੂੰ ਜਵਾਬ ਦਿੰਦੇ ਨੇ। ਪਰ ਜਦੋਂ ਸ਼ਰਨ ਦੇ ਵਿੱਚ ਆ ਜਾਂਦਾ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਛੰਦਾ। ਜਦੋਂ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਫਿਰ ਗੁਰੂ ਸਾਹਿਬ ਜੀ ਪਹਿਲੀਆਂ ਕੀਤੀਆਂ ਹੋਈਆਂ ਗਲਤੀਆਂ ਨੂੰ ਪਾਸੇ ਕਰਕੇ ਫਿਰ ਗੁਰੂ ਸਾਹਿਬ ਜੀ ਉਹਦੀ ਮਦਦ ਕਰਦੇ ਨੇ। ਔਰੰਗਜ਼ੇਬ ਬਾਦਸ਼ਾਹ ਹੈ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ, ਹੋਰ ਅਨੇਕਾਂ ਸਿੰਘਾਂ ਨੂੰ ਸ਼ਹੀਦ ਕੀਤਾ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਹੋਰ ਗੁਰੂ ਨੂੰ ਆਪਣੀ ਜਾਨ ਤੋਂ ਪਿਆਰੇ ਸਿੱਖਾਂ ਨੂੰ ਸ਼ਹੀਦ ਕੀਤਾ। ਪਰ ਜਦੋਂ ਔਰੰਗਜ਼ੇਬ ਦਾ ਪੁੱਤਰ ਸ਼ਹਿਜ਼ਾਦਾ ਮੁਅੱਜ਼ਮ, ਜਿਹਨੂੰ ਬਹਾਦਰ ਸ਼ਾਹ ਵੀ ਕਿਹਾ ਜਾਂਦਾ ਹੈ, ਉਹ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ ਤਾਂ ਗੁਰੂ ਸਾਹਿਬ ਜੀ ਉਹਦੀ ਮਦਦ ਕਰਦੇ ਨੇ, ਭਾਰਤ ਦਾ ਜਿਹੜਾ ਤਖਤ ਹੈ ਉਹ ਦਿਵਾਉਂਦੇ ਨੇ। ਜੈਜੂਆ ਦੀ ਜੰਗ ਦੇ ਵਿੱਚ ਗੁਰੂ ਸਾਹਿਬ ਜੀ ਮਦਦ ਕਰਦੇ ਨੇ। ਕਿਉਂ ਮਦਦ ਕਰਦੇ ਨੇ? ਕਿਉਂਕਿ ਸ਼ਹਿਜ਼ਾਦਾ ਮੁਅੱਜ਼ਮ ਬਹਾਦਰ ਸ਼ਾਹ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ। ਤੇ ਅਸੀਂ ਉਹਨਾਂ ਨਾਲ ਜੇ ਆਪਣਾ ਮੁਕਾਬਲਾ ਕਰੀਏ, ਇੰਨੇ ਵੱਡੇ ਵੱਡੇ ਪਾਪ ਕਰਕੇ ਗੁਰੂ ਦੀ ਸ਼ਰਨ 'ਚ ਚਲੇ ਗਏ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਮਾਫ ਕਰ ਦਿੱਤਾ। ਸਾਡੇ ਤਾਂ ਪਾਪ ਹੀ ਬੜੇ ਛੋਟੇ ਛੋਟੇ ਨੇ, ਸਾਡੀਆਂ ਤੇ ਗਲਤੀਆਂ ਹੀ ਬੜੀਆਂ ਛੋਟੀਆਂ ਨੇ, ਪਰ ਅਸੀਂ ਇਹਨਾਂ ਗਲਤੀਆਂ ਨੂੰ ਬੜਾਵਾ ਦੇ ਦਿੰਦੇ ਹਾਂ, ਅਸੀਂ ਇਹਨਾਂ ਗਲਤੀਆਂ ਨੂੰ ਹੋਰ ਵਧਾਈ ਜਾਂਦੇ ਹਾਂ ਜਦੋਂ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਜਾਂਦੇ। ਇਹਨਾਂ ਛੋਟੀਆਂ ਛੋਟੀਆਂ ਗਲਤੀਆਂ ਕਰਕੇ ਸਾਨੂੰ ਜੋ ਜਮਾਂ ਦੀ ਮਾਰ ਹੈ ਉਹ ਸਹਿਣੀ ਪੈਂਦੀ ਹੈ। ਸੋ ਆਓ ਗੁਰਮੁਖ ਸਾਧ ਸੰਗਤ ਜੀ, ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਆਈਏ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਿੱਥੇ ਅਸੀਂ ਗੁਰੂ ਮੰਨਦੇ ਹਾਂ, ਇੱਦਾਂ ਇਹਨਾਂ ਦੀ ਵੀ ਮੰਨਾਂਗੇ, ਗੁਰੂ ਗ੍ਰੰਥ ਸਾਹਿਬ ਦੀ ਵੀ ਮੰਨਾਂਗੇ। ਜਿੱਦਣ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਮੰਨਣੀ ਸ਼ੁਰੂ ਕਰ ਦਿੱਤੀ, ਜਿੰਨੇ ਵੀ ਸਾਡੇ ਕੀਤੇ ਹੋਏ ਮਾੜੇ ਕਰਮ ਨੇ ਸਾਰੇ ਮਾਫ ਹੋ ਜਾਣਗੇ, ਗੁਰੂ ਆਪਣੇ ਨਾਲ ਜੋੜ ਲਵੇਗਾ, ਸਾਨੂੰ ਸਦਬੁੱਧੀ ਦੇਣਗੇ ਗੁਰੂ ਸਾਹਿਬ ਜੀ। ਸੋ ਗੁਰਮੁਖ ਸਾਧ ਸੰਗਤ ਜੀ, ਇੱਥੇ ਸ਼ਬਦ ਦੀ ਸਮਾਪਤੀ ਹੈ। ਅੱਜ ਦੇ ਸ਼ਬਦ ਵਿਚਾਰ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ, ਵਾਹਿਗੁਰੂ ਪਰਮਾਤਮਾ ਦੇ ਪਰਥਾਏ ਬੇਨਤੀਆਂ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ ਜੀ, ਕਿਸੇ ਨੂੰ ਕਿਸੇ ਦਾ ਆਸਰਾ ਹੋਵੇਗਾ, ਪਰ ਮੈਨੂੰ ਤੁਹਾਡਾ ਆਸਰਾ ਹੈ। ਤੇ ਨਾਲ ਸਾਨੂੰ ਜੀਵਾਂ ਨੂੰ ਉਪਦੇਸ਼ ਕਰਦੇ ਨੇ ਗੁਰੂ ਸਾਹਿਬ ਜੀ ਕਿ ਹੇ ਜੀਵ, ਜਿੱਥੇ ਤੂੰ ਪਰਮਾਤਮਾ ਦਾ ਨਾਮ ਦੁੱਖ ਵੇਲੇ ਜਪਦਾ ਹੈ ਨਾ, ਤੂੰ ਜੇਕਰ ਸੁੱਖ ਵੇਲੇ ਅਰਾਧਿਆ ਹੁੰਦਾ, ਸੁੱਖ ਵੇਲੇ ਨਾਮ ਜਪਿਆ ਹੁੰਦਾ, ਦੁੱਖ ਦੇ ਵਿੱਚ ਉਹਨਾਂ ਨੇ ਤੇਰੀ ਸੰਭਾਲ ਕਰਨੀ ਹੈ।
ਤੇ ਵਾਹਿਗੁਰੂ ਪਰਮਾਤਮਾ ਆਪਣੇ ਨਾਲ ਤੈਨੂੰ ਜੋੜ ਲਵੇਗਾ। ਤੇ ਨਾਲ ਵਾਹਿਗੁਰੂ ਪਰਮਾਤਮਾ ਦੀ ਸਿਫਤ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ ਜੀ, ਤੁਸੀਂ ਬੜੇ ਬੇਅੰਤ ਜੇ, ਤੁਹਾਡੀ ਜਿਹੜੀ ਵਡਿਆਈ ਹੈ ਉਹ ਕਥਨ ਤੋਂ ਬਾਹਰ ਜੇ, ਤੁਸੀਂ ਬੜੇ ਦਿਆਲੂ ਹੈ, ਲੋਕਾਂ ਦਾ ਭਲਾ ਕਰਦੇ ਜੇ, ਸ੍ਰਿਸ਼ਟੀ ਦਾ ਭਲਾ ਕਰਦੇ ਜੇ। ਤੇ ਅਖੀਰ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਹੇ ਜੀਵ, ਤੂੰ ਵਾਹਿਗੁਰੂ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ। ਜਦੋਂ ਤੂੰ ਉਹਦੀ ਸ਼ਰਨ ਲੈ ਲਈ ਨਾ, ਤੇ ਤੇਰੇ ਕੀਤੇ ਹੋਏ ਜਿੰਨੇ ਵੀ ਮਾੜੇ ਕੰਮ ਨੇ ਵਾਹਿਗੁਰੂ ਪਰਮਾਤਮਾ ਚਿਤਾਰਨਗੇ ਨਹੀਂ, ਉਹ ਤੇਰੇ ਦੁੱਖਾਂ ਨੂੰ ਪਾਸੇ ਕਰ ਦੇਣਗੇ, ਤੈਨੂੰ ਸੁੱਖ ਪ੍ਰਦਾਨ ਕਰਨਗੇ, ਭਾਵ ਆਪਣੇ ਨਾਲ ਮਿਲਾ ਲੈਣਗੇ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਤੈਨੂੰ ਆਪਣੇ ਨਾਲ ਜੋੜ ਲੈਣਗੇ। ਸੋ ਗੁਰਮੁਖ ਸਾਧ ਸੰਗਤ ਜੀ, ਆਪ ਜੀ ਦੇ ਨਾਲ ਸ਼ਬਦ ਵਿਚਾਰ ਕਰਦਿਆਂ ਹੋਇਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਆਪ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।